ਹੈ ਤਾਂ ਸਹੀ ਹੈ ਸਰ।
ਆਸ ਲੱਗੀ ਹੋਈ ਹੈ ਕਿ ਨਹੀਂ?
ਹੈ ਲੱਗੀ ਹੋਈ ਆ, ਗੱਭਣ ਇਹ।
ਪਰਾਂ ਨੂੰ ਕਰੀ ਮਾੜੀ ਜਿਹੀ ਲੇਲੀ। ਤੇ ਇਹ ਬੱਕਰੀਆਂ ਬੁੱਕਰੀਆਂ ਜਾਂਦੀ ਹੈ?
ਹਾਂ, ਮਾਰਦੀ ਜਾਂਦੇ ਨੇ।
ਹੈਂ?
ਇੱਧਰ।
ਬਸ 3 ਵਜੇ ਗੱਡੀ ਆ ਸਾਡੀ, ਲੈ ਜਾਵਾਂਗੇ ਲੱਦ ਕੇ। ਕਿਉਂ ਜੀ ਸੇਮ? ਉਰੇ ਆ ਛੋਟੇ ਵੀਰ। ਹੈਂ? ਇਹ ਬਾਹਲੀ ਚੀਜ਼ ਵਧੀਆ ਤੇ ਉਹ ਤੂੰ ਕਿੱਥੇ ਪਾਗਲ ਹੈ। ਲਿਆ ਉਰੇ। ਬਾ ਬੰਦ। ਲੈ ਕੱਚੀ ਗੱਲ ਨਹੀਂ ਤੇਰੇ ਨਾਲ ਮੈਂ ਕਰਦਾ।
ਹਾਂਜੀ।
ਸਾਈ ਤੈਨੂੰ ਦੇ ਕੇ ਜਾਊਂ। ਕਿਉਂ ਬਾਬਾ?
ਰਾਜੂ ਤੇ ਆ ਗਈ ਪਸੰਦ ਭੇਡ। ਕਿਉਂ ਰਾਜੂ?
ਕਰਦੇ ਨੇ ਲੋਕ ਚਹੇੜ ਵੀ ਇਹ ਰਾਜੂ ਕਰਦਾ ਨਵੇਂ ਤੋਂ ਨਵੇਂ ਖੇਡ।
ਕਿੰਨੀ ਕਰਤੀ ਭੇਡ ਕਿੰਨੀ ਭੇਡ ਕਰਤੀ ਇਹਨੇ?
ਇਹ ਤਾਂ ਕਹਿੰਦਾ 17,000।
ਬਾਈ ਦਾ ਕਿੰਨੇ ਗੱਭਣ ਗੁੱਭਣਾ ਬਾਈ?
ਹਾਂ ਬਈ, ਗੱਭਣ।
ਕਿੰਨੇ ਟਾਈਮ ਦੀ?
ਹੈਗੇ 2.5-3 ਮਹੀਨੇ ਗੱਭਣਾ।
ਨਹੀਂ, 2.5-3 ਮਹੀਨੇ ਦੀ ਗੱਭਣ ਆ ਕਹਿੰਦਾ। ਰਾਜੂ ਕਹਿੰਦਾ ਵੀ ਮੇਰੀਆਂ ਕਹਿੰਦਾ ਉਹ ਮਰ ਗਿਆ ਭੇਡਾਂ ਤੇ ਮੈਂ ਇਕੱਠੀਆਂ ਕਰਨੀਆਂ ਨੇ।
ਹਾਂ।
ਮਾਰ ਪੈਗੀ ਫਿਰ ਰਾਜੂ ਨੂੰ ਖਾਸੀ।
ਉਹ ਕੋਈ ਨਹੀਂ, ਰੱਬ ਬੱਚਿਆਂ 'ਚ ਸੁੱਖ ਸ਼ਾਂਤੀ ਰੱਖੇ ਪਰਿਵਾਰਾਂ 'ਚ।
ਉਹ ਰੱਬ ਦੀ ਮਰਜ਼ੀ।
ਇਹਦਾ ਸੌਦੇ ਸਦਾ ਨੇ, ਮਰ ਗਏ ਕਦੇ ਜੰਮ ਗਏ।
ਮੇਰਾ ਵੀ ਮਰ ਗਿਆ ਰਾਜੂ, ਮੇਰਾ ਸਾਰਾ ਮਾਲ।
ਧਨ ਇਕੱਠਾ ਹੋਰ ਹੋ ਜੂ, ਬੰਦਾ ਨਹੀਂ ਕਿਸੇ ਦਾ ਬਣਦਾ।
ਖਿੱਚੀ ਬਾਈ ਮਾੜੇ ਜਿਹੇ ਨੂੰ।
ਠੀਕ ਹੈ ਗੱਲ?
ਬਾਈ ਖਿੱਚੀ ਮਾੜੇ ਜਿਹੇ।
ਇੱਧਰ ਨੂੰ ਕਰ ਹੁਣ ਮਾੜਾ ਜਿਹਾ।
ਮੂੰਹ ਦਿਖਾ ਲਾ।
ਮੂੰਹ ਦਿਖਾ।
ਲੈ ਵੀ ਇਹ ਭੇਡ ਲੈ ਲੈ ਰਾਜੂ, ਦੇ ਸਕਦਾ। ਕਿੰਨੇ ਸੂਏ ਬਈ ਇਹ?
ਇਹ ਹੁਣ ਤੀਜੇ ਹੋਊਗੀ ਬਾਈ।
ਤੀਜੇ ਸੂਏ।
ਤੇ ਗੱਬਣ ਹੈ।
ਦੱਸ।
ਮੈਂ
ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਬਈ, ਚੈੱਕ ਕਰ ਲੈ ਇਹਨੂੰ ਨਾ।
ਚੈੱਕ ਤਾਂ ਕਰ ਲਾਂ।
ਚੈੱਕ ਕਰ ਲੈ ਇੱਕ ਵਾਰੀ,
ਚੈੱਕ ਕਰ ਲੈ।
ਚੈੱਕ ਕਰ ਲੈ।
ਹੈਗੀ ਹੈ, ਹੈਗੀ ਹੈ ਨਾ।
ਹੈਗੀ ਆ। ਵਾਹ।
ਗੱਬਣ ਹੈ ਭੇਡ, ਭੇਡ ਗੱਬਣ 2.25 ਮਹੀਨਿਆਂ ਦੀ ਹੈ, ਵੱਧ ਨਹੀਂ ਹੈਗੀ।
ਠੀਕ ਹੈ ਜੀ।
ਹੱਥ ਚ ਆ ਗਈ।
ਹੈਂ, ਹਾਂ ਤੇ ਚ ਆ ਗਈ। ਲੈ ਛੋਟੇ ਭਾਈ, ਇੱਕੋ ਹੀ ਦੱਸ ਦੇ, 17 17 ਨੂੰ ਛੱਡ ਵੀ ਕਿੰਨੇ ਦੀ ਦੇਣੀ ਆ। ਮੈਂ ਰੱਖਣੀ ਆ, ਵੇਚਣੀ ਨਹੀਂ। ਜੇ ਉਹਨੂੰ ਲੈ ਲਈ ਕੋਈ ਮੈਨੂੰ 50,000 ਦੇਵੇ, ਮੈਂ ਨੇਮ ਕਰਕੇ ਬੱਕਰੀ ਭੇਡ ਨਹੀਂ ਦਿੰਦਾ, ਘਰੇ ਲੈ ਕੇ ਜਾਊਂ।
ਨਾ ਤਾਂ ਠੀਕ ਹੈ।
ਔਰ ਫਿਰਦੀ ਉਹ ਦੇਖ ਲਈ 5-7 ਮਹੀਨੇ ਸਾਰੇ ਨੂੰ।
ਭੇਡਾਂ ਮਰ ਗਈਆਂ।
ਹਾਂ,
ਹੁਣ ਇਹ ਗੱਭਣ ਆ, ਤੁਹਾਡੇ ਸਾਹਮਣੇ ਹੀ ਆ ਨਾ।
ਦੋ ਪਿਛਲੀ ਮੰਡੀ ਲੈ ਕੇ ਗਿਆ ਮਾਰੋ, ਉਹ ਫਿਰਦੀਆਂ ਨੇ ਘਰੇ ਮਿੱਠੂ ਨੇ ਦਵਾਈਆਂ ਤੇ।
ਨਾ ਠੀਕ ਹੈ।
ਚਲੋ ਛੱਡੋ ਪਰਾਂ, ਹੁਣ ਲਾ।
ਬੋਲੋ ਬਾਈ। ਦੱਸੋ।
9000।
ਨਾ ਫਿਰ ਤਾਂ
ਫਿਰ ਤੂੰ ਵੀ ਅਸਲੀ ਤੇ ਆ ਜਾ।
ਪੱਕਾ ਮੁੱਲ।
16 ਦੀ ਦੇ।
ਹੁਣ 16 ਵੀ ਛੱਡ ਤੂੰ। ਤੂੰ ਆ ਰਾਹ ਤੇ।
ਫਿਰ 9 ਵੀ ਛੱਡੋ।
ਲੈ
9 ਦੀ ਆ।
ਉਹ ਨੌ ਦੀ ਨਹੀਂ ਕਹਿੰਦੇ ਬਾਈ।
ਹੁਣ ਆ ਗੱਲ ਸੁਣਦਾ ਮੇਰੀ, ਆ ਫਾਨਾ ਅੜ ਗਿਆ ਵਿਚਾਲੇ।
ਆ ਸਿੰਘ ਭੰਨ ਕੇ।
ਹਾਂ।
ਅਰ ਗੱਲ ਹੋਰ ਐ, ਇਹ ਕਰਦਾ ਦਲਾਲੀ ਮੇਰੇ ਚੋਂ।
ਦੇ ਦੇ ਗਰੀਬ ਆਦਮੀ।
ਜੇ ਸੌਦਾ ਬਣ ਗਿਆ, ਇਹ ਗਰੀਬ ਦੀ ਮੈਂ ਦਲਾਲੀ ਰੱਖਦਾ, 100 ਰੁਪਏ ਦੇ ਕੇ ਜਾਊਂ। ਕਿਉਂ ਜੀ?
ਹੱਕ ਬਣਦਾ ਕਿ ਨਾ?
ਦੱਸ ਹੁਣ।
ਮੈਂ ਵੀ ਤਾਂ ਲੋਕਾਂ ਤੋਂ ਲੈਣਾ, ਮੈਂ ਵੀ ਤਾਂ ਲੋਕਾਂ ਤੋਂ ਲੈਣਾ।
ਤੁਸੀਂ ਉਹ ਘੱਟ ਮੈਂ ਗਿਣ ਕੇ ਨਹੀਂ ਪਾਇਆ।
16 ਦੀ ਆਖਿਆ।
ਇਹ ਪਾਲਣ ਵਾਲੇ ਥਾਂ ਜਾਂਦੇ ਆ, ਬੱਚੇ ਲੈ ਲੂਗਾ ਤੋਂ ਜੇ ਤਾਂ ਕਿਸੇ ਨੂੰ ਦੇ ਦੀ ਕਟਾਊ ਨਹੀਂ
ਓਹੋ,
ਐ ਤਾਂ ਪਰਸੋਂ ਤੂੰ
ਛੁੜੇ।
ਉਹਦਾ ਅਗਲਾ ਕੁੱਤਰ ਹੈ ਨਾ।
ਛਤਰੀ ਬੱਚੇ ਹੀ ਸਿੱਟ ਗਈ ਰਾਜੀ ਖੁਸ਼ੀ ਸੂਣ ਵਾਲੀ, ਫਿਰ ਕੀ ਹੁੰਦਾ, ਤਾਂ ਕਿਸਮਤਾਂ ਦੀ ਗੱਲ ਹੈ।
ਇਹ ਤਾਂ ਪਹਿਲਾਂ ਮਰ ਗਿਆ, ਉਹ ਵੀ ਸਬਰ ਕਰੀ ਗਿਆ।
ਉਹ ਵੀ ਸਬਰ ਕਰ ਲਿਆ, ਫੇਰ ਬਥੇਰੀਆਂ ਕਰਤੀਆਂ ਰੱਬ ਨੇ, ਇਕੱਠੀਆਂ ਕਰ ਲਈਆਂ ਮੈਨੇ, ਕਿਤੋਂ ਵੀ ਲਿਆਇਆ ਆਧਾਰ ਸੁਧਾਰ।
ਹਾਂ, ਉਹ ਵੀ ਰੱਬ ਨੂੰ। ਹੋਰ ਬਾਕੀ
ਬੰਦਾ
ਪੱਕੀ ਰਾਹ ਪਾਇਆ ਆਪਾਂ ਨੇ ਵੀ।
ਉਹ ਨਹੀਂ ਬਈ, ਗੱਲ ਸੁਣ, ਇੱਥੇ ਭੇਡ ਦਾ ਕੰਮ ਬਾਹਲਾ ਤਾਂ ਹੈ, ਇਹਦਾ ਪਾਲਣ ਦਾ ਮਾਰੇ।
ਕੰਮ ਤਾਂ ਕਰੂ ਬਈ, ਪਾਣੀ ਦੇ ਮਾਰੇ ਨੂੰ ਪਾਣੀ ਸੁਧਾਰੂ।
ਨਾ ਜਿਹਨੂੰ ਸ਼ੌਂਕ ਆ ਉਹਦਾ ਲੈ ਆਊ ਹਨਾ ਠੀਕ ਆ।
ਹਾਂ, ਵੀ ਸ਼ੌਂਕ ਕਰਕੇ ਦਿੰਦਾ ਗਾਂ ਦਾ ਮਾਲ ਪੂਰਾ ਤੈਨੂੰ ਵੀ ਪੁੰਨ ਪੁੰਨ ਦੀ ਸੌ ਜਾਂਦੀ ਹੈ ਵਿਚਾਰੇ ਦਾ ਸੇਵਾ ਕਰ।
ਲੈ ਪੂਰੀ ਇੱਕ ਕਾਪੀ ਦੀ ਦੇ ਛੋਟੇ ਭਾਈ।
ਨਾ ਹੈ ਹੈ ਨਹੀਂ ਇੰਨੇ।
ਫੜ ਲਾ ਸਹੀ।
ਹੋਰ ਕਿੰਨੇ ਦੀ? ਇੱਕੋ ਹੀ ਦੱਸ ਦੇ ਫਿਰ, ਨਹੀਂ ਚੱਲੀਏ ਫਿਰ।
ਫਿਰ ਤਾਂ ਬਾਲੇ ਘੱਟ ਪੈ ਗਿਆ, ਬਣਨੀ ਨਹੀਂ।
ਤੂੰ ਇੱਕ ਚ ਦੱਸ ਦੇ ਵੀ ਇਹ ਘੱਟ ਮੈਂ ਦਿੰਦਾ ਨਹੀਂ।
ਨਾ ਨਾ,
ਨਿਮੇੜ ਦੇ, ਨਿਮੇੜ ਇਹਨੂੰ ਰਾਹ ਲੈ।
ਦੱਸ ਦੇ।
ਜੇ ਲੈ ਕੇ ਆਣੀ ਹੈ 15 ਦੀ ਦੇਵਾਂਗੇ, ਤੂੰ ਘੱਟ ਰੁਪਈਆ ਨਹੀਂ ਦਿੰਦੇ।
15 ਦਾ ਯਾਰ ਬਾਹਲਾ।
ਹਾਂ, ਜੇ ਪੁੱਗਦੀ ਹੈ ਲੈ ਜਾਓ, ਜੇ ਨਹੀਂ ਪੁੱਗਦੀ ਤੁਹਾਡੀ ਮਰਜ਼ੀ।
ਲੈ ਫੜਾ ਵੀ ਰਾਜੂ, ਹੁਣ ਸਾਈ ਦੇਵੇ ਨਾ ਦੇਵੇ, ਇਹ ਇਹਦੀ ਮਰਜ਼ੀ ਆ। ਹੁਣ ਤੇਰੇ ਕਰੇ ਤੇ ਕੱਢ ਜਮਾ।
ਨਾ ਠੀਕ
ਉਹਨੂੰ ਪੁੱਛਿਆ ਵੀ ਨਹੀਂ, ਪੁੱਛਿਆ ਨਾ, ਪੁੱਛਦਾ ਨਹੀਂ ਉਹਨੂੰ ਤਾਂ ਦੇ ਹੀ ਚਾਹੇ ਨਾ ਦੇ।
ਨਾ, ਉਹ ਪੁੱਛੋ ਨਾ ਪੁੱਛੋ ਨਾ। ਨਾ ਠੀਕ
12 ਲਾ ਤਾ।
11।
ਆ।
11, 11 ਲਾ ਕੇ ਹੈ ਹੁਣ ਦੇ।
ਪਤਾ ਨਹੀਂ 10 ਲਾਇਆ ਭਾਈ,
ਮੇਰੀ ਤਾਂ ਗੱਲ ਸੁਣੋ।
10 ਲਾਇਆ, ਕਾਪੀ ਲਾਈ ਆ ਤਾਂ ਕਾਪੀ ਲਾਈ ਆ, ਮੈਂ ਵੀ ਕਹੀ ਦਾ ਤੂੰ ਕਹਿੰਦਾ 11 ਲਾਇਆ ਮੈਂ।
10 ਲਾਇਆ ਬਾਈ, ਕਾਪੀ ਲਾਇਆ, ਮੈਂ ਤਾਂ ਭੁੱਲ ਗਿਆ ਸੀ।
ਕਾਪੀ ਲਾਤੀ ਇੱਕ 10,000।
ਚੱਲ ਕੋਈ ਗੱਲ ਨਹੀਂ,
ਲੈ ਚੱਕ।
ਦੱਸ ਦੋ, ਐਂ ਦੱਸ ਦੋ, ਕੋਈ ਗੱਲ ਨਹੀਂ।
ਬਸ ਦੱਸਤਾ ਨਾ ਇਹਨੂੰ ਪੁੱਛਿਆ ਨਾ ਤੈਨੂੰ। 10.5 ਦੀ ਹੋਈ।
ਨਾ ਨਾ, ਐ ਨਾ 5-500 ਨਾਲ ਨੀ ਬਣ, ਨਾ 5-500 ਨਾਲ ਨੀ ਬਣ।
ਓਏ ਠੀਕ ਆ, ਓਏ ਵਧੀਆ। ਹੋਰ ਕਿੰਨੇ ਦਾ ਬਣੂ?
ਮੈਂ ਤੁਹਾਨੂੰ ਦੱਸਦਾ ਵੀ ਇੰਨੇ ਤੋਂ ਘੱਟ ਨਹੀਂ।
ਹੁਣ 1000 ਪਾਈਏ, ਹੋਰ ਕਿੰਨੇ?
ਨਾ, ਜੇ 2000 ਰੁਪਏ ਬਤਾ ਵੀ ਨਹੀਂ ਬਣਦਾ।
10,000, 4000 ਰੁਪਈਏ ਬਸ 14 ਦੇ।
ਹਾਂ, 14 ਹੀ ਦਵਾਂ ਬਸ, ਤੂੰ ਲਾਸਟ ਘੱਟ।
ਫਾਨਾ ਮਾਰ ਗਿਆ ਨਿਸ਼ਾਨਾ, ਪਾਤਾ ਗਲ ਵਿੱਚ ਗਾਨਾ,
ਦੇਖ ਲਾ ਓਏ,
ਹੁਣ ਚੱਕ ਲਿਆ ਪਾਨਾ ਚਾਬੀ।
ਆਪਾਂ ਤਾਂ ਚੱਲ ਦੇ ਦਾਂਗੇ ਕੋਈ ਨਾ, ਮੈਂ ਐਦੂ ਘੱਟ ਨਹੀਂ।
ਲੈ ਫੜ ਲਾ। ਮੈਂ ਤਾਂ
ਪਿੰਡ ਕਿਹੜਾ ਬਾਈ ਤੇਰਾ?
ਕਾਕਾ ਹੀ ਲਹਿਰਾ ਕਾਕਾ।
ਗਾਗਾ ਲਹਿਰਾ ਖੰਡੇ ਮੈਂ ਖਾਈ।
ਹਾਂ,
ਹੋਰ ਕੀ ਫਰਕ ਹੈ?
ਫਰਕ ਬਹੁਤ ਪਿਆ, 4000 ਦਾ ਫਰਕ ਪਿਆ।
ਚਾਰ 10 ਲਾਇਆ
ਨਾ ਹੋਰ ਨੀ ਨਿਕਲਦਾ ਯਾਰ। ਨਾ ਨਾ
ਓ ਤੂੰ ਪੂਰੇ 11 ਲਾ, ਕੋਈ ਨਹੀਂ
ਚੱਕ ਓਏ 11,
ਨਾ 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 ਨਾ
ਚੱਕ। ਹਾਂ
ਚੱਲ 12 ਹੀ ਚੱਕ ਓਏ।
ਨਾ ਨਾ
ਓ ਤੇਰੀ ਓ ਮਰਵਾ ਤੇ ਓ ਮਰਵਾ।
ਓਏ ਹੁਣ ਨਾ ਬੋਲ, ਓਏ ਮੈਂ ਪੁੱਛਿਆ ਉਹਨੂੰ, ਗਰੀਬ ਆਦਮੀ ਆ।
ਮੇਰੀ ਤਾਂ ਗੱਲ ਨਾ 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 ਨਾ, ਉਹ ਤਾਂ ਤੁਹਾਡੀ ਮੈਂ ਮੰਨਦਾ।
ਓਏ ਹੁਣ ਕੀ ਫਰਕ ਆ?
ਮੈਂ ਤੁਹਾਨੂੰ ਦੱਸਿਆ, ਪੂਰੇ ਦੱਸਿਆ ਆਪਾਂ ਨੇ।
ਉਹਦੇ ਉਹਦਾ ਮਾਲ ਮਰ ਗਿਆ, ਉਹਦਾ ਕੀ ਗੱਲ ਚੱਲ ਮਾਲ ਆਏ ਕਿਵੇਂ ਤੂੰ 12 ਦਾ ਦਿੰਦਾ ਨਹੀਂ, ਤੂੰ ਕਿਵੇਂ ਦੇ ਦੇਗਾ?
ਐ ਤਾਂ ਕੀ ਗੱਲ ਐ ਦੇ ਦੇਣੇ ਯਾਰ, ਐ ਦੇ ਦੇਣੇ ਭਾਈ, ਹੈਂ ਦੇ ਦੇਣੇ ਯਾਰ, ਕੀ ਗੱਲ ਆ।
ਓਏ ਠੀਕ ਆ, ਵਧੀਆ ਵਧੀਆ। 12 ਦਾ, ਹਾਂ 12 ਲੱਗ
ਨਾ ਯਾਰ, ਕੋਈ ਗੱਲ
ਆ ਗਿਆ, ਆ ਗਿਆ, 2 ਮਿੰਟ ਤੋਂ ਸੌਦਾ ਚੱਲ ਰਹਾ, 2 ਮਿੰਟ ਖੜੋ।
ਨੀ, ਭੁਗਦੀ ਨਹੀਂ ਬਾਈ, ਭੁਗਦੀ ਨੀ।
ਲੈ 14 14 ਕਰੀ ਦਾ ਕਰਦੀ ਫਿਰ।
ਹੋਰ ਐ ਨੀ।
ਕਿੰਨੇ ਲਾਤੇ?
12।
12 ਦਾ।
ਉਰੇ ਆ ਜਾ,
ਉਹ ਮੈਂ ਤਾਂ ਗੱਲ ਸੁਣੋ
ਹੋ ਰਿਹਾ।
ਉਰੇ ਆ, ਉਰੇ ਆ।
ਨਾ ਮੇਰੀ।
ਹਾਂ ਹਾਂ,
ਮੈਂ ਦੜਬੇ ਦਾ, ਤੂੰ ਗਾਗੇ ਦਾ, ਵਿਚਾਲੇ ਅੜ ਗਈ ਕੌਰੀ।
ਹੁਣ ਕਿਵੇਂ ਕੱਢਾ ਕਰੂ ਜਾਊਗਾ।
ਕਦੇ ਤੇਰੇ ਤੇ ਹੀ ਮੈਨੂੰ ਕੰਮ ਪੈ ਸਕਦਾ, ਮੈਨੂੰ ਤੇਰੇ ਤੇ ਹੀ ਪੈ ਸਕਦਾ।
ਹਾਂ
ਉਹ ਤਾਂ ਠੀਕ ਗੱਲ ਆ।
ਆਪਣਾ ਭਾਈਚਾਰਾ ਨਾ, ਮੈਂ ਵਪਾਰੀ ਨਾ ਵਪਾਰੀ ਦਾ ਭਾਈ, ਸੌਦੇ ਲੋਕਾਂ ਦੇ ਕਰਾਉਣਾ।
ਭਾਈ ਭਾਈ ਹਾਂ, ਕੱਢ ਦੂੰਗਾ, ਫੜ ਲਾ।
ਕਦੇ ਤੇਰਾ ਅੜਿਆ ਗੱਡਾ ਕੱਢ ਦੂੰ ਮੈਂ। ਇਹ ਹਾਲ ਹੈ। ਹੁਣ ਤੂੰ ਮੇਰੇ ਵੱਲੋਂ ਤੇਰਾ ਮੈਂ ਸਤਿਕਾਰ ਕਰਕੇ ਜਾਨਾ। ਬਾਈ 2 ਮਿੰਟ, ਬਾਈ 2 ਮਿੰਟ।
ਲਾ ਵੀਡੀਓ, ਸਤਿਕਾਰ ਕਰਕੇ ਜਾਨਾ।
ਲਾ ਵੀ
ਭੇਡ ਮੈਂ ਘਰੇ ਵਾਸਤੇ ਲੈ ਜਾਣਾ, ਵੇਚਣੀ ਨਹੀਂ।
ਨਾ ਤਾਂ ਠੀਕ।
ਆ ਕੇ ਸਿਆਣ ਲਈ ਜਦ ਮਰਜੀ 2 ਸਾਲ ਨੂੰ।
ਪੰਚਾਇਤ ਬਾਅਦ ਚਰਦੀ ਦੇਖ ਲਈ।
12,500 ਦੀ ਮੈਂ ਲੈ ਲਈ, ਬਸ ਰੱਖ ਬਸ।
ਚੱਕ ਓਏ। ਹਾਂ।
ਹੁਣ ਨਹੀਂ, ਨਾ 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 ਨਾ, ਪੈਸੇ ਲੈ ਲੈ, ਨਾ ਪੈਸੇ ਲੈ, ਆਪਣੇ ਖਾਤੇ 'ਚ ਪਵਾ, ਹੁਣੀ ਪਵਾ ਨਾ ਖਾਤੇ 'ਚ।
ਠੀਕ ਆ ਹੁਣ।
ਨਾ ਨਾ ਨਾ, ਪੈਸੇ ਪਵਾ ਖਾਤੇ 'ਚ, ਖਾਤਾ ਦੇ ਮੈਨੂੰ।
ਓਏ ਕੀ ਪੰਚਾਇਤ
ਉਹ ਤੁਹਾਡੇ ਕੋਲ ਪੜਦਾ ਫਿਰ ਮਿੰਟ ਦਾ ਬੱਚੇ ਯਾਰ।
ਓਏ ਪੰਚਾਇਤ
ਭੇਡ ਮੈਂ 12.5 ਲਾਤਾ ਖਿੱਚ ਕੇ, 9 ਤੋਂ ਚੱਲ ਕੇ 12.5 ਤੇ ਮੁਕਾਤੀ।
12.5 ਲਾਤਾ ਭੇਡ ਤੇ ਆਈ, ਭੇਡ ਤੇ 12.5 12.5 ਤੇ ਆ ਗਈ। ਹੁਣ ਕੀ ਫਰਕ ਆ? ਵਧੀਆ ਵਿਕ ਰਹੀ ਆ।
ਫਰਕ 2000 ਦਾ
ਹਰਕੇ ਨਹੀਂ।
ਉਹ ਵਧੀਆ ਵਿਕ ਰਹੀ ਆ।
ਉਹ ਮੈਂ ਤੇਰੇ ਮੈਂ ਮੰਨਦਾ ਯਾਰ।
ਫੇਰ ਹੁਣ ਕੀ ਘਾਟਾ ਇਹਨੂੰ ਗੱਲ ਤੱਕੀ ਜਾਣਾ?
ਘੱਟ ਨੇ ਯਾਰ ਲੈ।
ਘਾਟਾ ਵੀ ਸਾਰੇ ਹੋਰ ਲਵਾ।
ਹੈਲੋ
ਚੱਲ ਰਾਏ ਕਰ ਲੈ, ਰਾਏ ਰਾਏ ਕਰ ਲੈ, ਰਾਏ ਕਰ ਲੈ, ਨਹੀਂ ਰਾਏ
ਹੈਲੋ। ਯਾਰ ਇਹ ਮੈਂ
ਹੋਰ ਐ ਕਾਹਨੂੰ ਇਹ ਕਰਦਾ?
ਰਾਜੂ ਕੀ ਲਾਇਆ ਤੈਂ ਲੈ ਰਿਹਾ?
ਹਾਂ।
ਘਰੇ ਰੱਖਣੀ ਆਪਾਂ ਭੇਡ।
ਲੈ ਫੜ ਓਏ।
ਪੜਦਾ
ਓਏ ਵਿਚਾਲੋਂ ਪਰਾਂ ਕਰੋ, ਬੋਕਾ ਪੈਰ ਵਢਾਈ ਜਾਂਦੇ ਹੋ ਯਾਰ, ਪਰਾਂ ਦਾ ਖਿੱਚ ਲੈ, ਇਹਨੂੰ ਸੈੱਟ ਕਰ।
ਓਏ ਤੈਨੂੰ ਕਹਿਣਾ
ਕਾਹਨੂੰ ਖੜੇ ਨੇ ਰਾਮ ਉਰੇ?
ਫੇਰ ਤਾਂ ਹੁਣ ਲੈ ਕੇ ਛੱਡਾਂਗੇ।
ਬੋਲ ਨਾ। ਕਿੱਧਰ ਭੱਗ ਗਿਆ ਮੁੰਡਾ ਯਾਰ?
ਆਉਂਦਾ ਕੋਈ ਨਾ
ਰਾਏ ਕਰ ਲੈ ਆਪਦੀ ਬੀਬੀ ਨਾਲ ਰਾਏ ਕਰਦਾ ਰਾਜੂ।
ਆ, ਉਹ ਬੰਦਾ ਇੱਧਰਲਾ ਤੜਕਿਆ ਰਿਹਾ, ਇੱਧਰਲਾ ਬੰਦਾ ਤੜਕਿਆ ਰਿਹਾ ਹੁਣ ਉਹਨੂੰ। ਤੂੰ ਕਾਜੀਆਂ ਨਿੱਤ ਲੱਗਦੀਆਂ ਨੇ ਇਹ ਬਾਜੀਆਂ।
ਹਾਂ, ਪਛਾਣ ਲਿਆ? ਅੱਖ ਪਛਾਣ ਲਿਆ?
ਹਾਂ, ਅੱਖ ਪਛਾਣਦਾ ਮੈਂ ਬੰਦੇ ਦੀ।
ਹਾਂ।
ਜਿਹੜੇ ਤੂੰ ਚਵਾਰੇ ਚੜਦਾ, ਮੈਂ ਚੜ ਕੇ ਹਟ ਗਿਆ ਛਾਲਾਂ ਮਾਰ ਕੇ। ਹਾਂ, ਪੁੱਠੀਆਂ ਸਿੱਧੀਆਂ। ਹੁਣ ਵੀ ਭੱਜ ਕੇ ਮਨੇਰੇ ਤੋਂ ਜੁੱਤੀ ਲਾ ਦੂੰ ਠੱਡੇ ਨਾਲ ਉੱਠ ਕੇ, ਤੂੰ ਭੱਜ ਵੀ ਸਕਦਾ ਨਹੀਂ।
ਓਏ ਨਾ
ਕਿੱਡਾ ਕੁ ਜਵਾਨ ਹੈ ਤੂੰ, ਅੱਖਾਂ ਬੰਨ ਕੇ ਦਰਖਤ ਵੜ ਦੂੰ ਮੈਂ ਪੱਟਾ ਮਾਰ ਕੇ, ਸ਼ਰਤ ਵੀ ਲਾ ਲਈ।
ਰਾਜੂ ਕਹਿ ਰਿਹਾ ਕੁਛ ਹੁਣ ਬਾਈ।
ਕਹਿ ਦੇ।
ਕਿਉਂ ਐ ਕਦੇ
13,000 ਬਸ ਠੀਕ ਆ ਯਾਰ, ਹੁਣ ਮੰਨਿਆ ਵੀ ਕਰ ਗੱਲ ਨੂੰ।
ਨਾ ਨਾ। ਉਹ ਯਾਰ ਮੈਂ ਇੰਨੇ ਘੱਟ 2000 ਰੁਪਏ ਘੱਟ ਗਿਆ ਯਾਰ,
13 ਦੀ ਹੋ ਗਈ ਹੁਣ,
13 ਦੀ ਹੋ ਗਈ, ਕੋਈ ਗੱਲ
3000 ਰੁਪਇਆ।
13
ਨਾ ਨਾ।
ਉਹ ਮੰਨਿਆ ਕਰ ਗੱਲ ਯਾਰ।
ਪੂਰੀ 14 ਹੀ ਲੈ ਕੇ ਨੇ ਲੈ ਜਾ ਯਾਰ। ਪੂਰੀ 14 ਹੀ ਲੈ ਕੇ ਨੇ ਲੈ ਜਾਓ।
ਕਿੰਨੇ ਦੀ?
14 ਦੀ।
ਕਿੰਨੇ ਦੀ?
14 ਦੀ।
ਪਾਵਾ 500 ਹੋਰ।
ਕਿਉਂ 13.5
ਬਸ ਹੁਣ ਨਾ
ਹੁਣ ਤੈਨੂੰ ਨੰਨੇ ਗੰਡੇ ਦੀ 100 ਫੁੱਦੂਆ, ਕਦੇ ਤੇਰਾ ਗੱਡਾ ਕੱਢਾਂਗੇ।
ਹਾਂ, ਕੋਈ ਗੱਲ ਨਹੀਂ, ਹੋ ਗਈ ਹੋ ਗਈ।
13.5 ਦੀ, 13,000 ਤੇਰਾ ਰਹਿ ਗਿਆ।
13.5 ਦੀ।
ਘੰਟੇ ਦੋ ਨੂੰ ਮੇਰਾ ਮੁੰਡਾ ਮਲੋਟ ਬੱਕਰੀ ਛੱਡਣ ਗਿਆ, ਆ ਜਾਂਦਾ ਗੱਡੀ ਲੈ ਕੇ।
ਆ ਜਾਣਾ, ਕੋਈ ਗੱਲ ਸਾਈ ਤੇਰੀ ਕਾ। ਠੀਕ ਹੈ।
13,500।
ਚੱਲ ਲਿਖਾਈ ਕਰਾ ਲਿਆ ਆਪਦੀ ਉੱਥੇ, ਪਰਚੀ ਦੇ ਕੇ ਮੈਨੂੰ ਪਰਚੀ ਫੜਾ ਦੀ। ਕਹਿੰਦੀ ਰਾਜੂ ਨੂੰ ਭੇਡ ਵੇਚੀ ਹੈ, ਜਾਂ ਕਹਿ ਦੇ ਜਾ ਕੇ।
ਆ ਗਈ ਰਾਜੂ ਭੇਡ।
ਆਹਾ ਹੈ ਭੇਡ।
ਆ ਭੇਡ ਲਈ ਆ ਰਾਜੂ ਨੇ ਬਾਈ 13,500 ਰੁਪਏ ਦੀ।
ਆ ਭੇਡ ਲੈ ਲਈ। ਹਾਂ ਜੀ, ਆਪਾਂ ਰੱਖਣੀ ਹੈ ਘਰੇ, ਵੇਚਦੇ ਨਹੀਂ ਹੈਗੇ।
ਹਾਂ, ਦੁਬਾਰੇ ਇਕੱਠੀਆਂ ਕਰ ਰਹੇ ਆ ਵੀ ਰਾਜੂ।
ਹੁਣ ਇਕੱਠੀਆਂ ਤਾਂ ਕਰਨੀਆਂ ਪੈਣਗੀਆਂ ਆਪਾਂ ਨੂੰ।
ਹੋਰ ਹੋਰ
ਪਾਲੀ ਮੁੰਡੇ ਚਾਰ ਪੰਜ ਨੇ ਵਿਹਲੇ ਨੇ, ਫਿਰ ਉਹ ਵਿਚਾਰੇ ਕੀ ਕਰਨਗੇ, ਕਾਹਦੇ ਗੱਲ ਫਿਰਨਗੇ?
ਇਹ ਕੋਈ ਰਾਜੂ ਦੇ ਕਿਵੇਂ ਲੱਗਿਆ ਜਾਂਦਾ ਵੇਖਣ ਵਾਸਤੇ ਦੇਖ ਲਾ, ਤੀਜੇ ਸੂਏ ਹੈਗੀ।
ਬਸ ਪੂਰੇ ਦੰਦੀ ਹੋ ਗਈ ਬਾਈ। 6 6।
ਠੀਕ ਹੈ ਰਾਜੂ।
ਹਾਂ ਅਰ ਬਾਈ, ਤੇਰੀ ਭੇਡ ਜੇ ਤੈਨੂੰ ਕਦੇ ਲੋੜ ਆ 2 ਸਾਲ ਨੂੰ ਲੈ ਵੀ ਸਕਦਾ, ਮੈਂ ਵੇਚਣੀ ਨਹੀਂ। ਆ ਕੇ ਤੇਰੀ ਭੇਡ 13 ਦੀ ਸਾਡੇ ਦੀ ਲਈ ਆ, ਦੋ ਸੂਏ ਲੈ ਲੈਣ ਦੇ ਮੈਥੋਂ, 10 ਦੀ ਚੱਕ ਲਈ।
ਹਾਂ ਜੀ। ਠੀਕ।
ਆਹ ਵੀਡੀਓ ਚ ਕਹੇ ਤਾਂ ਮੈਨੇ, ਜਿਹੜੀ ਰਾਜੂ ਨੇ ਜ਼ਬਾਨ ਕਰ ਲਈ ਕਦੇ ਭੱਜਿਆ ਨਹੀਂ।
ਇਹ ਹਰਦਾ
ਆ ਲੈ ਬਾਬਾ, ਤੇਰਾ 100 ਰੁਪਿਆ ਤੇ ਨਾ ਤੇਰਾ ਹੱਕ ਨਹੀਂ ਮੈਂ ਰੱਖਦਾ।
ਗਰੀਬ ਆਦਮੀ ਵੀ ਦਲਾਲ ਆ ਯਾਰ, ਮੈਂ ਕਿਉਂ ਰੱਖੂੰਗਾ ਇਹਦਾ ਹੱਕ?
ਉਹ ਤੂਰੇ ਜੇ ਪਿਆ ਦੀ 100।
ਓਏ ਨਹੀਂ ਦੇਵਾਂਗੇ ਆਪਾਂ ਬਾਬਾ, ਕੱਢ ਕੇ ਦੇ ਦੇ ਇਹਨੂੰ 100।
ਲਓ ਜੀ।
ਖੁਸ਼ ਹੈ? ਹਾਂ, ਕਿੱਡੀ ਗੱਲ ਆ ਯਾਰ, ਅਸੀਂ ਵੀ ਤਾਂ ਲੋਕਾਂ ਤੋਂ ਲੈਨੇ ਆ।
ਕੁਛ ਨਹੀਂ ਹੁੰਦਾ। ਕੋਈ ਨਾ ਛੱਡੋ।
ਚੱਲ ਬਾਬਾ, ਐ ਕਰੀ ਛੋਟੇ ਭਾਈ, ਓ ਅੜੀ।
ਪਰਚੀ।